ਲੈ ਵੀ ਹੁਣ ਲਾਤਾ ਜੇ ਨਾਕਾ।
ਲਵਲੀ ਆ ਗਈ।
ਵੀਰ ਜੀ ਤੋਂ
ਹੁਣ ਮੇਰੀ ਫੋਟੋ ਆ ਗਈ। ਹਾਏ, ਮੇਰੀ ਆਈਲੈਸ਼ਸ ਲੱਥ ਗਈ।
ਇਹ ਤੋਂ ਪਰੇ ਦਿਖਣ
ਆਈ ਡੀਕ ਡੀਕ ਕੇ ਤੁਹਾਨੂੰ ਆਵੇ ਅੱਧੀ ਲੱਥ ਗਈ।
ਲੱਥ ਗਈ। ਆਹ ਸਹੀ ਗੱਲ ਲੱਥੀ, ਸਹੀ ਗੱਲ ਈ।
ਇਹਦੇ ਚ ਕਿੱਥੇ ਆ?
ਆ ਇੱਥੇ ਆ ਵੇਖੋ ਮੀਨੂ ਦੀਦੀ ਪਿੱਛੇ।
ਆ ਦਿਖਣ ਦੇ ਮੋਢੇ ਤੇ ਫਿਰ ਮੈਂ ਵੇਖਿਆ ਉਧਰ।
ਹੂੰ
ਹਾਂ, ਇੱਥੇ ਮੀਨੂ ਦੀਦੀ ਪਿੱਛੇ। ਹੁਣ ਮੈਨੂੰ ਤਿੰਨ ਵਾਰੀ ਮਿਲੀ ਨਹੀਂ।
ਆ ਵੇਖੋ ਮਲਵਈ, ਇਹਨਾਂ ਨੇ ਬੜੀ ਰੌਣਕ ਲਾਈ, ਬੜੀ ਬਹਿ ਜਾ ਬਹਿ ਜਾ ਕਰਾਈ ਇਹਨਾਂ ਬੰਦਿਆਂ ਨੇ ਲਾ ਵੀ।
ਹਾਂ ਆ ਚੇਤਾ ਨਹੀਂ ਮੈਨੂੰ। ਜੈ ਮਾਲਾ ਸਾਡੀਆਂ ਲੱਗੀਆਂ।
ਜੈ ਮਾਲਾ ਤੇ
ਆ ਸਹੀ ਗੱਲ ਹੈ, ਜੈ ਮਾਲਾ ਨਹੀਂ ਸਾਡੀਆਂ ਲੱਭੀਆਂ। ਉਹ ਪਤਾ ਨਹੀਂ ਗੱਡੀ ਦੇ ਵਿੱਚ ਉਹਨੇ ਉਹ ਗੱਡੀ ਦੇ ਵਿੱਚ ਕਿਤੇ ਰੱਖੀਆਂ ਤੇ ਉਹ ਨੋਵਾ ਗੱਡੀ ਵਾਲੇ ਲੈ ਲੂ ਗਏ ਕਿਤੇ।
ਤੁਸੀਂ ਕਿਹਨੂੰ ਫੜਾਈਆਂ ਸੀ?
ਲੈ ਵੀ ਇੱਧਰ ਵੀ ਭੰਗੜਾ ਪੈਣ ਡਿਆ ਕਿ ਨਹੀਂ?
ਸਾਰਿਆਂ ਦਾ ਟਾਈਮ ਹੁੰਦਾ।
ਹੋਰ ਕੀ। ਮੈਂ ਆਇਆ ਸੀਗਾ ਗੱਡੀ ਵਾਸ਼ ਕਰਾਉਣ ਵਾਸਤੇ ਤੇ ਬੱਤੀ ਬੰਦ ਆ, ਕੰਮ ਹੋ ਗਿਆ ਖਰਾਬ। ਹੁਣ ਦਸ ਪੰਦਰਾਂ ਮਿੰਟ ਰੁਕਣਾ ਪਊਗਾ ਇੱਥੇ। ਲੈ ਵੀ ਗੱਡੀ ਤੇ ਹੋ ਗਈ ਆਪਣੀ ਸਾਫ਼, ਹੋ ਰਿਹਾ ਚੱਲ ਰਿਹਾ ਕੰਮ ਦੂਰ ਦੂਰ। ਕਿਉਂ ਗੱਡੀ ਦਾ ਜੇ ਅੱਧਾ ਕੰਮ ਹੋਇਆ ਤੇ ਗੱਡੀ ਲਿਸ਼ਕਾ ਮਾਰਨ ਲੱਗ ਪਈ ਆ, ਪਰ ਮਗਰਲੀ ਲਾਈਟ ਟੁੱਟੀ, ਉਹ ਚ ਪਾਣੀ ਪੈ ਗਿਆ। ਉਹ ਵੇਖੋ ਪਵਾਵਾਂਗੇ, ਮੈਂ ਆਪ ਨਹੀਂ ਪਾਉਣ ਡਿਆ, ਮੈਂ ਕਿਹਾ ਨਜ਼ਰ ਨਹੀਂ ਲੱਗਦੀ।
ਤੇ ਬਣਾਇਆ ਉਹਦਾ
ਅੱਜ ਮੰਮੀ ਜੀ ਠੀਕ ਕਰਕੇ ਛੱਡਣਗੇ ਗੁੜੀਆ ਦਾ ਐ ਸੂਟ ਫਿਰ ਕਿ ਨਹੀਂ ਮੰਮੀ?
ਗਲਾ ਡੂੰਘਾ ਕੀਤਾ ਵਾ ਨਾ।
ਕਰਤਾ।
ਆਹੋ।
ਮੈਂ ਤੇ ਬੜੇ ਚਿਰ ਦਾ ਗਿਆ ਸੀ ਭਰਾ ਗੱਡੀ ਧੋਣ ਵਾਸਤੇ, ਪਰ ਵੀ ਬੜੀਆਂ ਰੀਝਾਂ ਨਾਲ ਉਹਨੇ ਗੱਡੀ ਧੋਤੀ ਯਾਰ, ਵਧੀਆ ਧੋਤੀਆਂ। ਸਰਤਾਜ ਦਾ ਨਵਾਂ ਗਾਣਾ ਆ। ਇਹਦੇ ਗਾਣੇ ਜਿੰਨੇ ਬੜੇ ਨਿਮਰਤਾ ਜਿਹੇ ਵਾਲੇ ਹੁੰਦੇ, ਪਰਿਵਾਰ ਦੇ ਵਿੱਚ ਬੈਠ ਕੇ ਸੁਣਨ ਵਾਲੇ ਹੁੰਦੇ ਨੇ ਗਾਣੇ, ਬਹੁਤ ਵਧੀਆ ਹੁੰਦੇ ਨੇ ਇਹਦੇ ਤੇ। ਨੀਰੂ ਬਾਜਵਾ ਵੀ ਨਾਲ। ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਅੱਜ ਦੇ ਵਲੌਗ ਦੇ ਵਿੱਚ। ਤੇ ਲਵਲੀ ਹੁਣੀ ਆ ਰਹੇ ਨੇ ਘਰੇ ਅੱਜ, ਉਹਨਾਂ ਨੂੰ ਮੰਗਲਵਾਰ ਨਾ ਅੱਜ
ਨਹੀਂ, ਉਦਾਂ ਹੀ ਰਾਜੂ ਨਹੀਂ ਨਾ।
ਆਹ ਰਾਜੂ ਸੱਚ ਠੀਕ ਨਹੀਂ ਹੈ। ਹਾਂ ਹਾਂ ਮੈਨੂੰ ਇਹ ਲੱਗਾ ਮੈਂ ਮੰਗਲਵਾਰ ਛੁੱਟੀ ਕਰਦੇ ਆ, ਰਾਜੂ ਠੀਕ ਨਹੀਂ ਤੇ ਘਰੇ ਵਿਚਾਰੇ ਚੁੱਪ ਕਰਕੇ ਬੈਠੇ। ਸੰਦੀਪ ਨੇ ਕਿਹਾ ਵੀ ਆ ਜਾਓ ਤੇ ਆਉਣ ਲੱਗੇ ਆ ਹੁਣ ਘਰੇ। ਉੱਦਾਂ ਵਿਚਾਰੀ ਚੰਗੀ ਹੈ ਕੁੜੀ, ਕੁੜੀ ਬੀਬੀ ਹੈ ਵਿਚਾਰੀ, ਠੀਕ ਹੈ ਨੀ ਯਾਰ? ਇਹ ਮੇਰੀ ਘਰ ਦੀ ਬੀਬੀ ਹੈ।
ਇੱਕ ਪਰੇ ਨੂੰ ਘੁੰਮ
ਕੀ ਆ
ਹਰਗੁਣੇ ਆਈ ਨੀ ਚੋਣਾ
ਮੈਂ ਡੱਬਾ ਉਹਨਾਂ ਨੂੰ ਫੜਾਇਆ ਹੁੰਦਾ
ਡੱਬਾ ਉਹਨੂੰ ਵਿਚਾਰੇ ਨੂੰ ਫੜਾਉਣਾ ਹੁਣ ਹੈਗੇ।
ਚੋਣਾ ਚੁੱਟੂ ਪਾਇਆ ਕਾਕੇ ਨੇ।
ਬਾਈ ਉਹ
ਲੈ ਆਉਂਦੇ ਸਾਰੀ।
ਉਹ ਹੀ ਖੱਬਾ ਲੱਗ ਗਿਆ ਤੇ।
ਸਾਡੂ ਸਾਹਿਬ ਕੀ ਹਾਲ ਜੀ ਭਾਜੀ?
ਹੋਰ ਜੀ, ਕੀ ਹਾਲ ਚਾਲ? ਠੀਕ ਠਾਕ।
ਹੋਰ ਸੁਣਾਓ, ਠੀਕ ਜੀ ਸਿਹਤਾਂ?
ਇੱਧਰ ਦੇਖੋ ਕੀ ਕਰਨ ਦੀ।
ਹੂੰ ਕਾਲੀ ਕਰਨੀ ਕਾਲੀ ਕਰਦੇ।
ਉਧਰ ਉਧਰ ਪਾਪਾ ਨੂੰ ਕਰਕੇ ਦਿਖਾਓ, ਇੱਧਰ ਕਰਕੇ ਦਿਖਾਓ ਉਧਰ
ਕਿੱਦਾਂ ਕਰਦੀ ਵੇ
ਪਾਪਾ ਨੂੰ ਕਰਕੇ ਦਿਖਾਈ।
ਬਿੰਦੀ ਲਾ
ਬਿੰਦੀ, ਇਹਨੇ ਬਸ ਲਾਉਣੀ ਹੈ ਕੋ ਵੇਖ ਜੂ ਲਈ ਆ, ਇਹਦੇ ਲਾ ਦੇ ਮੱਥੇ ਤੇ ਫੜ ਕੇ।
ਏਦਾਂ ਕਰੋ,
ਆ ਕਾਲੇ ਰੰਗ ਦੀ ਮੈਚ ਹੋ ਜੂਗੀ।
ਆਹ
ਲਾਣੀ ਬਿੰਦੀ
ਗੁੱਸਾ ਨਹੀਂ ਕਰਨਾ ਗੁੱਸਾ।
ਦਾਨੀ ਦੇ ਲਾ ਦੇ ਇਹਨੇ।
ਮੈਨੂੰ ਨਹੀਂ ਲਾਉਣ ਦਿੰਦੀ ਹੁਣ, ਮੈਂ ਤਾਈਓ ਲਾਉਂਦੀ ਨਹੀਂ ਬਿੰਦੀ।
ਆਈ ਨੀ ਕਿੱਡੀ ਸੋਹਣੀ ਲੱਗੀ ਊ।
ਚੱਲ ਚਾ
ਇਹਦੇ ਕੱਪੜਿਆਂ ਨਾਲ ਮੈਚਿੰਗ ਕਰੂਗੀ।
ਬਹਿ ਜਾਓ।
ਬਹਿ ਜਾ।
ਪਾਣੀ ਪੀਣਾ? ਪਜਾਮੀ ਪਾਈ।
ਇਹਦੇ ਨਾਲ ਲੈਗੀ ਜੀ ਪਾ ਦਾਂਗੇ ਨਾ।
ਗਰਮੀ
ਆ ਹੁਣੇ ਜੇ ਮੰਮੀ ਨੇ ਸੀ ਕੇ ਨੂੰ ਸੂਟ ਜਿਹਾ ਪਾਇਆ, ਕੱਲ ਤੇ ਟਾਈਟ ਸੀਗਾ, ਅੱਜ ਫਿਰ ਹੋਰ ਦੋਰੇ
ਵਧੀਆ ਕਾਟਨ
ਨਿਕਲਿਆ ਕੀ
ਠੀਕ ਇਹਦਾ ਹੀ।
ਸੋਹਣਾ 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 ਸੂਟ ਪਾਇਆ ਅੱਜ
ਹੂੰ
ਪੀਚ ਲੱਗੀ ਆ।
ਹਰਗੁਣ ਨੇ।
ਹੂੰ
ਹਰਗੁਣ ਨੇ ਕਲੈਪਿੰਗ ਕਰ ਦੇ।
ਕਿਵੇਂ ਕਰਦੇ?
ਆਈ ਨੀ
ਐ ਨੀ ਕਿੰਨੀ ਪਿਆਰੀ ਲੱਗਦੀ।
ਹਿਮਾਲਿਆ ਦਾ ਹੀ ਲਿਆਂਦਾ ਫਿਰ।
ਕਿੱਦਾਂ ਪੈਣੀ ਫਿਰ?
ਹਾਂ, ਉਹ ਇੱਕ ਦੁਕਾਨ ਤੋਂ ਨਹੀਂ ਮਿਲਿਆ, ਫਿਰ ਦੂਸਰੇ ਤੋਂ।
ਚਾ ਕਰ ਦੋ ਚਾ।
ਜੁੰਡੀ
ਸਾਰੇ ਏਦਾਂ ਹੀ ਕਰਦੇ।
ਰਾਜੂ ਹੁਣੀ ਦੇਖ ਰਹੇ ਮੇਰੇ ਵਿਆਹ ਦੀ ਐਲਬਮ ਦੇਖਣ ਦੇ ਨੇ।
ਆ ਕੌਣ ਹੈ ਹਰਗੁਣ?
ਇਹ ਇਹਨਾਂ ਨੇ ਦੇਖੀ ਨਹੀਂ।
ਲਿਆ ਇਹਨੂੰ ਮੈਂ ਪਾਉਣਾ,
ਕੌਣ ਆ?
ਫੜੋ ਇਹਨੂੰ।
ਤੁਸੀਂ ਵੇਖ ਲਓ।
ਪਾਪਾ।
ਤੇ ਬੈਗ।
ਇਹਨਾਂ ਨੂੰ ਵੇਖਣ ਦੀ ਆ ਹੈ
ਕਹਿੰਦੇ ਕਹਿੰਦੀ ਪਾਪਾ।
ਤੁਹਾਨੂੰ ਵੇਖਣ ਦੀ
ਲਵਲੀ, ਲਵਲੀ
ਇਹ ਕੌਣ ਹੈ? ਹਾਂ ਹਾਂ।
ਨਹੀਂ ਤੇ ਉੱਪਰ ਹੋ ਜਾਓ।
ਐ ਰੋਕ ਹੋ ਜਾ ਨਾ ਤੂੰ,
ਇਧਰ ਆ ਜਾ।
ਨਹੀਂ, ਮੈਂ ਕਿਹਾ ਪਾਪਾ ਦੀ ਕੌਣ ਵੇਖਣ ਦੀ।
ਉਧਰ ਨੂੰ ਹੋ ਜਾ।
ਮੈਂ ਸਿਆਣੀ ਜਿਹੀ ਲੱਗਣੀ ਨਾ ਸੂਟ ਪਾ ਕੇ,
ਆ ਕੌਣ
ਆਹੋ, ਉਹ ਸਿਆਣੀ ਜਿਹੀ ਲੱਗਣ ਡਈ।
ਹੈ?
ਹੈਨਾ?
ਪਾਪਾ।
ਜਦੋਂ ਉਹ ਅਜੇ ਲੈਗੀ ਨੀ ਨਾ ਪਾਈ, ਲੈਗੀ ਲੁਗੀ ਪਾਈ ਨਾ, ਜੇ ਥੋੜੀ ਤਿਆਰ ਕੀਤੀ ਨਾ, ਹੋਰ ਸੋਹਣੀ ਲੱਗਣੀ।
ਪਾਪਾ ਦੇ ਆ।
ਤਿਆਰ ਕਰਾਂਗੇ। ਉਹਦੀ ਬਿੰਦੀ ਲਾ ਕੇ ਲਾ ਲਈ, ਉਹਦੀ ਬਿੰਦੀ ਲਾਤੀ, ਲਾਈ ਜਾਂਦੀ, ਉਹਨੇ ਫੜ ਕੇ ਲਾਤੀ ਇਹਦੇ ਮੱਥੇ ਤੇ।
ਆ ਕੜੇ ਹਾਲੇ ਵੀ ਪਈ।
ਆ ਪਾਪਾ ਦੇ ਕੌਣ?
ਪਾਪਾ
ਇਹ ਕੌਣ ਹੈ?
ਤੂੰ ਲਏ ਸੀ ਨਾ ਦੇਖੋ, ਤੂੰ ਲਏ ਸੀ ਨਾ
ਪਾਪਾ,
ਮੰਮੀ।
ਚੂੜੀ।
ਮਾਮਾ ਮਾਮਾ ਆਏ।
ਇਹਨਾਂ ਨੇ ਪਹਿਲਾਂ ਮੇਰੀਆਂ ਚੂੜੀਆਂ ਵੇਖ ਲਈਆਂ। ਇਹ ਕਹਿੰਦੀ ਮੈਨੂੰ ਆਹ ਦੇਈ, ਪੂਜਾ ਕਹਿੰਦੀ ਮੈਨੂੰ ਆਹ ਦੇਈ। ਮੈਂ ਕਹਿੰਦਾ ਵੰਡ ਦੂੰਗੀ ਤੁਹਾਨੂੰ।
ਕਿੱਥੇ ਥੱਲੇ?
ਹਰੀਆਂ ਲਾਲ ਆਹੋ। ਆ ਮੇਰੀ ਭੈਣ ਦੇ ਕੋਲ ਹੋਇਆ ਜੀ। ਇਹਨੇ ਮੇਰਾ ਟਾਈਮ ਪਾਸ ਕੀਤਾ ਸੀ, ਚਾਰ ਮਹੀਨੇ ਰੱਖਿਆ ਸੀ।
ਆਹੋ, ਇਹ ਇਹ ਮਾਸੀ ਜੀ ਦੇ ਘਰੇ ਆਇਆ ਸੀਗਾ ਮੈਂ। ਮੇਰਾ ਜਨਮ ਮੇਰਾ ਜਨਮ ਬਟਾਲੇ ਦਾ ਹੀ ਆ।
ਮਾਸੀ ਹੈ ਨਾ ਇਹਨਾਂ ਦੀ।
ਹਾਂ, ਜਿੱਧਰ ਸਮਝ ਲੈ ਵੀ ਪੈਲਸ ਨਹੀਂ ਕੀਤਾ ਸੀ ਵਿਆਹ ਦਾ ਮੈਂ, ਉਹ ਤਾਂ ਥੋੜਾ ਉਰਾਂ ਸੀ, ਸਮਝ ਲੈ ਪੈਲਸ ਉਹ
ਹਾਂਜੀ।
ਇਹਨੂੰ ਨਹੀਂ ਪਤਾ ਹਾਂ ਤੁਹਾਡੇ।
ਉਦੋਂ ਉਧਰ
ਕਿਉਂ ਨਹੀਂ ਸਗਨ ਤੇ ਮੈਂ ਗਈ
ਸਗਨ ਤੇ
ਮੈਂ ਕਿਹਾ ਇਹਨੂੰ ਰਾਹ ਨਹੀਂ ਪਤਾ ਕਿੱਧਰ ਹੀ।
ਉਹ ਸਾਲ ਸਕੂਲ ਲੱਗੇ।
ਠੀਕ ਠੀਕ।
ਹਾਂ, ਸਾਲ ਸਕੂਲ।
ਇਹ ਸੂਟ ਪਾਇਆ ਮੈਂ ਤੇਰੇ
ਇਹ
ਮੋੜ ਤੇ।
ਵਾਲਾ,
ਜਾਂਦੇ ਸੀ ਮੋਟਰਸਾਈਕਲ ਤੇ।
ਆ ਉਹ ਭਾਜੀ ਦਾ ਹੁਣ ਲੱਗਿਆ ਮੋਟਰ।
ਹਨਾ?
ਹੂੰ
ਇਹ ਸੂਟ ਪਾਇਆ ਮੈਂ ਤੇਰੇ ਵਾਲਾ।
ਆਹੋ, ਇਹੋ ਸੂਟ ਪਾਇਆ
ਆਹੋ, ਵਾਕਈ ਇਹੋ ਸੂਟ ਪਾਇਆ, ਸਹੀ ਗੱਲ।
ਅਚਾਨਕ ਹੀ।
ਪਰ ਰੌਣਕ ਵੱਖਰੀ ਹੁੰਦੀ ਵਿਆਹਾਂ ਤੇ, ਬੜੀ ਰੌਣਕ।
ਆਹ ਸਹੀ, ਉਦੋਂ ਰੌਣਕ ਹੁੰਦੀ, ਬਾਅਦ ਬਾਅਦ ਤਾਂ ਰੋਣ ਹੀ ਹੁੰਦਾ ਵਾ ਕਿ ਬਾਹਰ ਰੋਣ ਹੁੰਦਾ, ਉਦੋਂ ਰੌਣਕ ਹੁੰਦੀ
ਮੈਂ ਲਵਲੀ ਨਹੀਂ ਲਵਲੀ, ਮੈਂ ਕਿਹਾ ਦੋਵੇਂ ਨਿਆਣੇ ਸੀ ਮੇਰੇ, ਝੱਟ ਰੌਣਕ ਖਤਮ ਹੋ ਗਈ।
ਹਾਲੇ ਸਾਡੇ ਹਲੇ ਸਾਲ ਕੁ ਹੋਇਆ ਹੋਊਗਾ, ਫੇਰ ਪਤਾ ਲੱਗੂਗਾ।
ਮੈਂ ਕਿਹਾ ਦੋ ਕੁ ਹੋਣੇ ਚਾਹੀਦੇ।
ਹਾਲੇ ਨਵਾਂ।
ਹੋ ਜਾਂਦੇ ਆ।
ਹਾਂ।
ਆ ਭਾਈ ਨੂੰ ਕਦਾ ਹਾਸਾ ਆਇਆ ਸੀ ਹੱਸੇ।
ਇਹ ਬੜਾ ਖੁਸ਼ ਹੁੰਦੀ ਹੈ ਭਰਾ ਗੱਲ ਕ- ਜਦੋਂ ਅਸੀਂ ਕਰਦੇ ਆ।
ਦਾਦੂ।
ਦਾਦਾ ਦਾਦਾ
ਹਾਂ, ਭੂਆ ਕਿੱਥੇ ਭੂਆ ਆਈ? ਭੂਆ ਆਈ, ਭੂਆ
ਕੌਣ ਆ ਹਰਗੁਣ? ਕੌਣ ਹੈ
ਆ? ਫੁੱਫੂ।
ਇਹ? ਕੌਣ ਆ?
ਫੂਫੂ।
ਮੂਵੀ ਵੀ ਲੈ ਕੇ ਆਇਓ ਕਿਸੇ ਦਿਨ, ਦੇਖਾਂਗੇ।
ਕੋਈ ਨਾ।
ਯਾਰ ਦੋਸਤ ਕੋਲ
ਦੀਦੀ ਅੱਖਾਂ ਬੰਦ ਆਈਆਂ ਈ।
ਹੂੰ
ਆ ਵੀ ਠੀਕ ਹੈ।
ਆਹੋ।
ਇਹਦੇ ਨਾਲ ਦਾ ਵੀ।
ਸਹੀ ਹੈ ਨਾ। ਡੈਡੀ ਜੀ ਕਿਉਂ ਫੱਬਦਾ ਕਿ ਨਹੀਂ ਵੇਖ ਬਾਪੂ ਮੇਰਾ?
ਦੀਦੀ ਦੀ ਇੱਕ ਅੱਖ ਆਈ।
ਹਾਂ, ਇੱਧਰ।
ਮਾਣੀ ਦੇ ਤੇ ਬੜੇ ਹਾਸੇ ਵਾਲੀਆਂ ਫੋਟੋਆਂ ਇੱਕ ਦੋ ਹੈਗੀਆਂ ਵਿੱਚ ਪਿੱਛੇ।
ਪੂਰਾ ਮੇਕਅਪ ਚੋਣ ਡਿਆ, ਪੱਖੇ ਮੈਂ ਜਾਣ ਕੇ ਨਹੀਂ ਲਵਾਏ। ਇਹ ਚਾਚਾ ਜੀ ਨੇ ਤੁਹਾਡੇ ਹਨਾ
ਹੂੰ, ਦਿੱਲੀ।
ਹੂੰ, ਦਿੱਲੀ ਵਾਲੇ।
ਦਿੱਲੀ ਵਾਲੇ, ਸਹੀ ਗੱਲ।
ਹੁਣ ਇਹਦੀ ਥੋੜੀ ਘੱਟ ਗਈ ਹੈ।
ਠੀਕ ਹੈ ਨਾ? ਹੂੰ ਸਹੀ ਹੈ ਨਾ? ਕਿਉਂ
ਦੀਦੀ ਦੀ।
ਆ ਵੇਖ ਸਹੀ, ਰੁਮਾਲ ਵੀ ਕਿੱਦਾਂ ਰੱਖਿਆ ਨਿਆਣਿਆਂ ਨੂੰ। ਉਹਨੇ ਨਾ ਮੈਨੂੰ ਮਖੌਲ ਕਰਨ ਹਟਦਾ ਨਹੀਂ ਉਹ। ਠੀਕ ਹੈ, ਇਹ ਆ ਗਏ ਤੈਨੂੰ ਭਾਜੀ ਹੁਣੀ।
ਹੂੰ।
ਲੈ ਵੀ ਇੱਧਰ ਆ ਗਈ ਕਿਰਨ ਦੀਦੀ ਹੋਣੀ ਹੁਣ
ਕਿਉਂਕਿ ਅਸੀਂ ਪਿੱਛੇ ਪਿੱਛੇ ਹੀ ਨਾ ਤੇਰੇ। ਹੂੰ,
ਸਗਨ
ਸ਼ਗਨ ਲਾਉਣ ਡੇ ਹਨਾ।
ਸਗਨ ਦੀ। ਹੂੰ।
ਮੇਲਾ ਚੀਜ਼ਾਂ ਨਾਰਮਲੀ ਚਾਹੀਦੀਆਂ, ਲਿਪਸਟਿਕ, ਬਿੰਦੀ ਜੋ ਵੀ ਹੁੰਦਾ ਹਨਾ, ਇਹ ਮਹਿੰਦੀ, ਸਹੀ ਹੈ ਨਾ?
ਹੂੰ। ਹਾਂਜੀ।
ਨਹੀਂ ਹੁੰਦੇ ਸਗਨ ਵੀ।
ਕੈਂਡੀ।
ਹੂੰ,
ਮੈਂ ਕਿਰਨ
ਕੈਂਡੀ ਸਾਹਿਬ,
ਕੈਂਡੀ ਆ।
ਦੇ ਵਿਆਹ 'ਚ ਵੀ ਕੜਾ ਕੁੜਾ ਪਹਿਲੇ ਬਣਾ ਕੇ ਰੱਖ ਲਿਆ।
ਕੈਂਡੀ ਸਾਹਿਬ ਆਈ ਆ ਆ ਮਾਸੜ ਜੀ, ਆ ਮਾਸੀ ਜੀ ਜਿਹਨਾਂ ਘਰੇ ਮਤਲਬ ਮੇਰਾ ਜਨਮ ਹੋਇਆ।
ਹਾਂ, ਵਧੀਆ ਵਾ। ਠੀਕ ਹੈ।
ਹਾਂ
ਮਾਸੀ ਦੇ ਵਾਲ ਕਾਲੇ ਆ ਹਨਾ ਹਾਲੇ।
ਹਾਂ, ਮਾ ਇਦਾਂ ਹੀ ਡੈਡੀ ਵਾਂਗੂ ਕੇ ਹੋ ਗਏ ਇਹ ਵੀ।
ਹਾਂ।
ਹੂੰ, ਅੰਮ੍ਰਿਤ ਛਕਿਆ ਹੋਣਾ ਉਹਨਾਂ ਨੇ?
ਨਹੀਂ।
ਨਹੀਂ।
ਨਹੀਂ ਨਹੀਂ, ਉਦਾਂ ਹੀ ਬਸ, ਇਹ ਖਾਂਦੇ ਪੀਂਦੇ ਨਹੀਂ ਉਦਾਂ।
ਅੱਛਾ, ਮੈਂ ਕਿਹਾ ਸ਼ਾਇਦ ਤਾਂ ਵੀ ਨਹੀਂ ਨਾ। ਠੀਕ।
ਹੂੰ। ਆਏ ਸਾਡੀ ਫੋਟੋ ਫੈਮਿਲੀ ਦੀ।
ਹੂੰ।
ਇਦਾਂ ਜਿੱਦਾਂ ਫੈਮਿਲੀ ਹੁੰਦੀ ਇਦਾਂ ਕਈ ਵਾਰੀ।
ਹੂੰ।
ਹੂੰ।
ਹਾਂ, ਭਲਾ ਕੌਣ ਸੀ? ਹੂੰ।
ਕਿਉਂ ਫੋਟੋ
ਚੱਲ।
ਇਹ ਸਾਰੀਆਂ ਮੇਰੇ ਕੋਲ ਤਾਂ ਪਿੰਡ ਵਿੱਚ ਹੈਗੀਆਂ ਫੋਟੋਆਂ ਸਾਰੀਆਂ ਹੀ।
ਹੂੰ ਹੂੰ।
ਹਾਂ।
ਦੇ ਹਸਬੰਡ ਤੁਸੀਂ ਨਹੀਂ ਨਾ ਵੇਖੇ ਵੱਡੇ ਜੀ ਦੇ?
ਹੂੰ ਹੂੰ, ਅੱਛਾ।
ਹੂੰ
ਹੂੰ।
ਠੀਕ।
ਹੂੰ।
ਸਾਰੇ ਕਹਿੰਦੇ ਕੰਮ ਤੇ ਛੁੱਟੀ ਨਹੀਂ ਕਰਦੇ ਤੇ।
ਹੂੰ।
ਸਾਰੇ
ਲੈ ਵੀ ਇੱਧਰ ਵੀ ਭੰਗੜਾ ਪੈਣ ਡਿਆ ਕਿ ਨਹੀਂ? ਬਸ ਉਦੋਂ ਹੀ ਚਾਅ ਹੁੰਦਾ ਭੰਗੜੇ ਦਾ, ਬਸ ਮੁੜ ਕੇ
ਇੱਧਰ ਥੱਲੇ ਪਾਪਿਆਂ ਦਾ ਤੇ ਮੰਮੀਆਂ ਦਾ ਕਿ ਨਹੀਂ?
ਹਾਂ,
ਬੰਦਾ ਮੋਰ ਬਣ ਜਾਂਦਾ। ਕਿ ਨਹੀਂ? ਰਾਜੂ ਬਣਿਆ ਹੁਣ, ਰਾਜੂ ਬਣਿਆ।
ਇਹਨਾਂ ਨੂੰ ਪੁੱਛੋ।
ਸਾਰਿਆਂ ਦਾ ਟਾਈਮ ਆਉਂਦਾ।
ਹਾਏ, ਕਹਿੰਦੇ ਸਾਰਿਆਂ ਦਾ ਟਾਈਮ ਹੁੰਦਾ।
ਹੋਰ ਕੀ।
ਹਾਂ, ਅੱਛਾ, ਜਦੋਂ ਉੱਥੇ ਪੈਲਸ ਗਗਨ।
ਹੂੰ। ਬਸ ਆ ਉਦੋਂ ਸੋਹਣੇ ਲੱਗਦੇ ਬਸ ਹੈਂ। ਹੋਰ ਕੀ। ਜਾਗੋ ਆ
ਜਾਗੋ।
ਇਹ ਜਾਗੋ ਕੱਢੀ ਏਦਾਂ।
ਗਈ ਆ। ਆਏ ਜਾਗੋ, ਇਹ ਆਪਣਾ ਛੱਜ ਕੁ- ਕੁੱਟਣ ਵਾਲਾ ਮਹਿਕਮਾ ਸਾਰਾ।
ਅੱਛਾ।
ਇਹ ਫੈਮਿਲੀ ਸਾਰੀ।
ਆ ਫੈਮਿਲੀ ਆਪਣੀ। ਇੱਧਰ ਆ ਮੇਰੀਆਂ ਭੈਣਾਂ ਯਾਰ,
ਜਾਗੋ।
ਇਹ ਜਾਗੋ ਦੀਆਂ।
ਹਮ, ਬਰਾਤ।
ਆਹ ਨਹੀਂ ਉਹ ਸੀਨ ਮੈਨੂੰ ਭੁੱਲਦਾ, ਇਹਨਾਂ ਨੇ ਨਾ ਬਰਾਤ ਲੇਟ ਕਰਾਈ ਚਾਰ ਵਜੇ।
ਅੱਛਾ, ਉਹ।
ਆਹ ਚੀਜ਼ਾਂ ਨੇ ਕਰਾਈ ਬਸ ਬਰਾਤ ਲੇਟ, ਹੋਰ ਨਹੀਂ ਗੱਲ।
ਇਹ ਵੀ ਉਸੇ ਜਾਗੀ ਹੋਣੀ ਸ਼ੂਟਿੰਗ ਤੇ।
ਇਹ ਆਪਣਾ ਬੇਰਿੰਗ ਕਾਲਜ ਦੇ ਸਾਹਮਣੇ ਫੋਟੋ ਸ਼ੂਟ ਕੀਤਾ ਸੀ ਇਹ।
ਠੀਕ ਠੀਕ।
ਹੂੰ
ਅਸੀਂ ਤੇ ਬੁੱਢੇ ਹੋ ਗਏ ਸੀ ਡੀਕ ਡੀਕ ਕੇ ਭਾਜੀ ਨੇ ਕਿਦੋਂ ਆਉਣਾ।
ਹੂੰ ਹੂੰ, ਸਹੀ ਗੱਲ ਆ।
ਨਹੀਂ, ਸਾਡੇ ਇੱਥੇ ਮੁੰਡਾ।
ਨਹੀਂ ਆਪਣਾ ਵੱਡੀ ਮੈਨੂੰ ਫੋਨ ਕਰਦੀ, ਕਦੋਂ ਕੁ ਆਉਣਾ ਈ ਓ, ਇੱਥੇ ਪਕੌੜੇ ਠੰਡੇ ਹੋਈ ਜਾਂਦੇ। ਹੂੰ
ਅਸੀਂ ਤੇ ਟਾਈਮ ਸਿਰ ਹੀ ਚੱਲ ਗਏ ਸੀ ਹਨਾ, ਮੈਂ ਇਹਦੇ ਨਾਲ ਹੀ ਚੱਲ ਗਈ ਸੀ ਪੈਲਸ।
ਹੂੰ ਬੜੇ ਜਣੇ ਟਾਈਮ ਨਾਲ ਪਹੁੰਚ ਗਏ ਸੀ।
ਹੂੰ।
ਹੂੰ। ਲਗਾ ਦੋ ਅੱਗੇ ਹੁਣ।
ਚਲਪਾਲਾ ਤੁਹਾਡਾ ਆ ਗਿਆ ਜੀ, ਨਿੱਕਾ ਜਿਹਾ।
ਇੱਧਰ ਸ਼- ਅਹ ਸਰਬਾਲਾ ਦੇਖੋ ਇਹ, ਇਹਨੂੰ ਮੈਂ ਕਹਾਂ ਭਰਾ ਛਾਲ ਮਾਰ ਵੀ, ਇਹ ਭੱਜ ਭਾਜੇ ਗਾਂ ਨੂੰ, ਇਹ ਬੁ- ਬੁ- ਬੁੜਕਣੀਆਂ ਮਾਰੀ ਜਾਵੇ ਲਗਾਤਾਰ।
ਹੂੰ।
ਮੈਂ ਚੱਜ ਨਾਲ ਇੱਕ ਵਾਰੀ ਫੋਟੋ ਤੇ ਖਿਚਾ ਲਾ।
ਹੂੰ।
ਲੈ ਮੰਮੀ ਦੀ ਐਨਕ ਵੀ ਆ ਗਈ ਆ।
ਚੰਗੀ ਆ ਕਿ ਨਹੀਂ?
ਨਹੀਂ ਚੰਗੀ ਹੈ, ਦੱਸ ਚੰਗੀ ਵੇਖ ਕੇ ਲਿਆਂਦੀ ਹੈਗੀ, ਸਹੀ ਲੱਗੀ ਮੰਮੀ ਵੈਸੇ।
ਹੂੰ।
ਠੀਕ ਹੈ ਵੀ, ਬਹੁਤ ਵਧੀਆ।
ਆਹੋ।
ਨਿਗਾਹ ਸਹੀ ਹੈ?
ਨਿਗਾਹ ਸਹੀ ਲੱਭਦਾ ਕਿ ਨਹੀਂ ਸਾਫ਼?
ਜੇ ਨਹੀਂ ਥੋੜੀ ਨਹੀਂ, ਮੈਂ ਕਿਹਾ ਜੇ ਨਹੀਂ ਥੋੜੀ ਬਹੁਤੀ ਸਹੀ ਤੇ ਹਰਗੁਣ ਨੂੰ ਫੜਾ ਕੇ ਵੇ।
ਗੱਲ ਇਹ ਆ ਵੀ ਸਾਫ਼ ਲੱਭਣ ਦਾ।
ਸਹੀ ਗੱਲ ਹੈ।
ਬਸ ਫਿਰ ਤਾਂ ਸਹੀ ਹੋ ਜੂ ਪੂਰੀ।
ਉਹ ਤੇ ਹੈ ਕਰ ਦਿੰਦੀ ਇੱਕ ਮਿੰਟ।
ਆਈ ਮੇਰੀ ਭਤੀਜੀ ਆ ਗਈ।
ਠੀਕ ਹੈ।
ਆਏ ਭਾ ਇਹ ਭਾਬੀ ਨੇ ਸੁਰਮਾ ਜਿੱਦਾਂ ਪਾਉਣੀ ਨਾ, ਬੜੀ ਰੀਲ ਇਹ ਵਾਇਰਲ ਹੋਈ ਸੀ ਰਵੀ।
ਹੂੰ।
ਹੂੰ।
ਆ ਰੇਸ਼ਮ ਦੇ ਘਰ ਦੀ। ਗੁਰਦੁਆਰਾ ਸਾਹਿਬ ਪਹੁੰਚ ਗਏ, ਵਾਹਿਗੁਰੂ।
ਤੁਸੀਂ ਵੀ ਉੱਥੇ ਗਏ ਸੀ ਨਾ ਮੱਥਾ ਟੇਕਣ?
ਇਹ ਪਹਿਲਾਂ ਥੱਲੇ ਇਹ ਪਹਿਲਾਂ ਥੱਲੇ ਹੁੰਦਾ ਸੀ ਨਾ ਗੁਰਦੁਆਰਾ, ਹੁਣ ਉੱਪਰ ਲੈ ਗਏ।
ਹੂੰ
ਆਹ
ਸਾਡੀ ਸਾਰਿਆਂ ਦੀ ਹਨਾ ਹੱਥ ਜੋੜਿਆ ਦੀ ਪੁੱਥੀ।
ਹੂੰ ਹੂੰ ਉਹ ਲਾਉਂਦੇ ਹੀ ਲਾਉਂਦੇ ਹੈਗੇ।
ਹੂੰ ਉਹਨਾਂ ਫੈਮਿਲੀ ਦੀ ਸਾਰਿਆਂ ਦੀ ਖਿੱਚਣੀ ਹੁੰਦੀ ਹੈ ਨਾ।
ਹੂੰ ਨਾ ਬਸ
ਆਹ
ਇੱਥੇ ਮਿਲਣੀ ਹੋਈ।
ਮਿਲਣੀ।
ਮਰੇ ਮੁੰਡੇ
ਲੈ ਵੀ ਹੁਣ ਲਾਤਾ ਜੇ ਨਾਕਾ।
ਲਵਲੀ ਆ ਗਈ।
ਹੁਣ ਮੇਰੀ ਫੋਟੋ ਆ ਗਈ।
ਜੱਗੀ ਤੋਂ ਆ
ਹਾਏ, ਮੇਰੀ ਆਈਲੈਸ਼ਸ ਲੱਥ ਗਈ।
ਇਹ ਤੋਂ ਪੜੇ ਦਿਖਣ
ਆਈ ਡੀਕ ਡੀਕ ਕੇ ਤੁਹਾਨੂੰ ਆਵੇ ਅੱਧੀ ਲੱਥ ਗਈ।
ਲੱਥ ਗਈ। ਆਹ ਸਹੀ ਗੱਲ, ਲੱਥੀ, ਸਹੀ ਗੱਲ ਹੈ।
ਇਹਦੇ ਚ ਕਿੱਥੇ ਆ?
ਆ ਇੱਥੇ ਆ ਵੇਖੋ ਮੀਨੂ ਦੀਦੀ ਪਿੱਛੇ।
ਆ ਦਿਖਣ ਡਿਆ ਤੇ ਮੋਢੇ ਤੇ ਤੇਰੇ ਮੈਂ ਵੇਖਿਆ ਉਧਰ।
ਹੂੰ
ਹਾਂ, ਇੱਥੇ ਮੀਨੂ ਦੀਦੀ ਪਿੱਛੇ ਤੇ ਮੇਰੀ
ਲਾਵਾਂ ਤੇ ਪਹੁੰਚ ਗਏ ਆਪਾਂ ਹੁਣ।
ਉਹ ਮੈਂ ਵੇਖਣ ਡਿਆ ਪਰ ਇਹ
ਇਹਦੀ ਆ ਨਾ ਲਵਲੀ।
ਆਹੋ,
ਇਹ ਗੁਰਦੁਆਰਾ ਸਾਹਿਬ ਦੀਆਂ ਫੋਟੋਆਂ।
ਤਾਂ ਹੀ ਤੂੰ ਬਟਾਲੇ ਹੀ ਲੈ ਕੇ ਆਈ ਮੈਨੂੰ।
ਹੂੰ ਹੂੰ
ਮੀਨੂ ਦਾ ਨਹੀਂ
ਹੂੰ ਕੀ ਹੋਇਆ ਸੀ?
ਆ ਇੱਥੇ ਦੀਦੀ।
ਮੈਂ ਲਵਲੀ ਨਹੀਂ ਭਾਬੀ
ਇਹ ਕਿਉਂ ਖੁਸ਼ ਹੋਣ ਡਈ ਨਹੀਂ ਉਧਰ?
ਲਵਲੀ।
ਉੱਥੇ ਬੜੀ ਭੱਜਣ ਡਈ, ਮੈਂ ਫੜ ਲੈਂਦੀ, ਕਦੀ ਇੱਧਰ ਕਦੀ ਉੱਧਰ ਗਈ।
ਭਾਬੀ ਭਾਬੀ ਭੁਲੇਖਾ ਲੱਗਣ ਦਿਆ। ਇਹ
ਇਹ ਲਾਵਾਂ ਜਿਹੜੀਆਂ ਮੈਂ ਆਪ ਹੀ ਲਿਖਵਾਈਆਂ ਸੀ ਸਪੈਸ਼ਲ ਕਹਿ ਕੇ। ਆਹ ਦੇਖੋ।
ਨਾ।
ਇਹ ਵੀ ਖਿੱਚਣ ਡਿਆ
ਆਹੋ, ਮੈਂ ਤੇ ਆਂਟੀ ਆਹ ਫੋਨ ਫੜੇ ਹੱਥ 'ਚ ਇਹਦੀ ਗੱਲ
ਸਹੀ ਡਾਡਾ।
ਜ਼ਿਆਦਾ ਹੀ ਹੋਣੀ ਆ ਹੁਣ।
ਅੱਛਾ ਲੈ ਪਜਾਮੀ ਪਾਤੀ ਆ। ਲੈ ਵੀ ਪਜਾਮੀ ਆ ਸੋਹਣੀ।
ਆਹ ਸੋਹਣੀ ਲੱਗਣ ਡਈ, ਸਿਆਣੀ ਜਿਹੀ ਲੱਗਣ ਡਈ ਅੱਜ
ਆ ਤੇਰੀ ਹੁਣ ਨਹੀਂ ਆਈ।
ਹਾਂ ਹਾਂ
ਹਨਾ।
ਹੁਣ ਮੈਨੂੰ ਤਿੰਨ ਵਾਰੀ ਮਿਲੀ।
ਆ ਵੇਖੋ ਮਲਵਈ, ਇਹਨਾਂ ਨੇ ਬੜੀ ਰੌਣਕ ਲਾਈ, ਬੜੀ ਬਹਿ ਜਾ ਬਹਿ ਜਾ ਕਰਾਈ ਇਹਨਾਂ ਬੰਦਿਆਂ ਨੇ ਨਾ ਵੀ।
ਹਾਂ ਆ ਚੇਤਾ ਨਹੀਂ ਮੈਨੂੰ।
ਤੇ ਆ
ਪਹਿਲੇ ਇੱਕ ਵਾਰੀ ਮਿਲੀ ਰੋ ਕੇ।
ਹੂੰ। ਜੈ ਮਾਲਾ ਹੱਡੀਆਂ ਲੱਗੀਆਂ
ਜੈ ਮਾਲਾ ਤੇ ਤੀ
ਆ ਸਹੀ ਗੱਲ ਹੈ, ਜੈ ਮਾਲਾ ਨਹੀਂ ਸਾਡੀਆਂ ਲੱਭੀਆਂ। ਉਹ ਪਤਾ ਨਹੀਂ ਗੱਡੀ ਦੇ ਵਿੱਚ, ਉਹ ਨਹੀਂ, ਉਹ ਗੱਡੀ ਦੇ ਵਿੱਚ ਕਿਤੇ ਰੱਖੀਆਂ ਤੇ ਉਹ ਨੋਵਾ ਗੱਡੀ ਵਾਲੇ ਲੈ ਲੂ ਗਏ ਕਿਤੇ।
ਤੁਸੀਂ ਕਿਹਨੂੰ ਫੜਾਈਆਂ ਸੀ?
ਗੱਡੀ 'ਚ
ਗੱਡੀ ਗਈ।
ਜੈ ਮਾਲਾ ਤੇ ਸਾਨੂੰ ਪਿੱਛੇ ਛੱਡ ਗਈ ਏ।
ਹੂੰ।
ਮੀਨੂ ਦੀਦੀ ਡਿੱਗ ਗਈ।
ਡਿੱਗੀਆਂ ਨੀ।
ਆਹ, ਮੈਨੂੰ ਡਿੱਗ ਪਈ ਹੈ।
ਹਾਂ, ਅਸੀਂ ਉਧਰ ਲੱਗ ਗਏ।
ਮੈਨੂੰ ਕਹਦੀ ਆਏ
ਜਦੋਂ ਇਹ ਡਿ- ਇਹ ਉਹ ਉਤਰੀ ਨਾ ਉੱਥੋਂ ਉੱਪਰੋਂ ਸਟੇਜ ਤੋਂ ਆ ਆ, ਨਹੀਂ, ਜਦੋਂ ਇਹ ਉਤਰੀ ਨਾ ਮੇਰੇ ਵੱਲ ਵੇਖ ਕੇ ਰੋਣ ਲੱਗ ਗਈ।
ਪੌੜੀਆਂ ਤੋਂ ਪੌੜੀਆਂ ਤੋਂ ਧੌਣ ਭਰਨੇ ਪਈ।
ਮੈਂ ਮੈਨੂੰ ਕਹਿੰਦੀ ਕੀ ਹੋਇਆ? ਮੈਂ ਕਿਹਾ ਜਾ ਤੂੰ।
ਆਈ ਆ ਗਈ।
ਸਭ ਤੋਂ ਪਹਿਲਾਂ ਜੀਜਾ ਰੋਇਆ ਵੱਡਾ।
ਹਾਂ ਆਏ ਲਵਲੀ ਨੇ ਫੜੇ ਚੌਲ ਇੱਥੇ।
ਆ ਪਹਿਲਾਂ ਮੇਰੀ ਉਹ ਵਾਲੀ। ਹੂੰ
ਆਹ ਲਵਲੀ ਨੇ ਚੋਰ ਬੜੀ।
ਆਹੋ, ਕਹਿੰਦੀ ਤੂੰ ਮੈਨੂੰ ਮਿਲੀ ਨਹੀਂ।
ਮੈਨੂੰ ਨੀ ਚੇਤਾ।
ਲੈ ਵੀ
ਮੈਂ ਹੁਣ ਫੋਟੋ 'ਚ ਯਾਦਗਿਰੀ ਰੱਖੀ ਨਾ।
ਚੱਲ ਕੋਈ ਨਹੀਂ, ਵੀਡੀਓ ਆਹੋ, ਜੇ ਵੀਡੀਓ ਨਾ ਕਟਾਈ ਹੋਊਗੀ ਤੇ ਕੀ।
ਆ ਵੀ ਇੱਥੇ ਮੈਂ ਕਿਹਾ ਚੱਲ ਕੋਈ ਨਹੀਂ, ਅੱਥਰੂ ਤੇਰੇ ਬੜੇ ਮਹਿੰਗੇ ਆ, ਨਾ ਰੋ।
ਸੁਖਮਨ ਨਿੱਕਾ ਜਿਹਾ ਹੈਗਾ ਈ ਇਹ।
ਇਹ ਪਹੁੰਚ ਗਏ ਆਪਾਂ ਘਰੇ।
ਇਹਨੇ ਸਾਨੂੰ ਬੜੇ ਗੋਲ ਗੱਪੇ ਡੋਸੇ ਖਵਾਈ ਲਿਆ ਲਿਆ
ਆਹ ਦੇਖੋ,
ਆਹੋ ਆਹੋ ਕਮਰੇ।
ਕੇ।
ਇਹ ਸਿੱਧਾ ਹੀ ਆਪਾਂ ਗਏ ਮੱਥਾ ਟੇਕਣ ਵਾਸਤੇ ਆਪਣੇ ਕਮਰੇ 'ਚ ਜਿਹੜੀ ਪਾਲਕੀ ਸਾਹਿਬ ਬਣੀ ਹੈ।
ਹੂੰ ਪੋਜ਼।
ਇਹ ਐਂਡ ਵਾਲੀਆਂ ਫੋਟੋਆਂ ਆ ਗਈਆਂ ਬਸ, ਪੋਜ਼ ਜਿਹੜੇ ਇੱਕ ਦੋ ਹੀ।
ਹੂੰ
ਤੇ ਵਿਆਹ ਤੇ ਨਹੀਂ ਇਹਦੇ ਤੇ ਹੋਏ ਬਸ ਜ਼ਿਆਦਾ।
ਚਲੋ ਜੀ, ਮੈਨੂੰ ਆਹ ਫੋਟੋ ਆਪਣੀ ਬੜੀ ਪਿਆਰੀ ਲੱਗਦੀ ਆ ਵਾਲੀ।
ਹੂੰ ਕਿਹੜੀ ਇਹ ਵਾਲੀ?
ਹਾਂ।
ਇਹ ਇਹ ਵਾਲੀਆਂ ਫੋਟੋਆਂ ਤੁਹਾਡੀਆਂ ਸਾਰੀਆਂ ਹੀ ਬਹੁਤ ਸੋਹਣੀਆਂ ਆਈਆਂ ਸ਼ਗਨ ਵਾਲੀਆਂ।
ਉਧਰੋਂ ਲੇਟ ਇੰਨੇ ਹੋ ਗਏ ਹਨਾ, ਹਨੇਰਾ ਹੋ ਗਿਆ ਲਵਲੀ ਵਾਪਸੀ, ਤੇ ਉਧਰੋਂ ਮੈਨੂੰ ਘਰ ਜਾਣ ਦੀ ਟੈਨਸ਼ਨ।
ਹਾਂ, ਉਧਰੋਂ ਲਹਿੰਗੇ ਲੈਣ ਜਾਣਾ ਸੀ ਅਸੀਂ।
ਆਹੋ, ਲਹਿੰਗੇ ਸਵੇਰ ਜੋਗੇ ਲੈਣ ਜਾਣੇ।
ਹੂੰ।
ਤੇਰਾ ਵੀ ਅਸੀਂ ਲੈ ਆਏ ਸੀ ਨਾ।
ਹੂੰ
ਇਹ ਹੈਗੀ ਸਟਾਰਟਿੰਗ ਐਲਬਮ ਦੀ।
ਆ ਵੀ ਬਹੁਤ ਪਿਆਰੀਆਂ ਆਈਆਂ ਫੋਟੋਆਂ।
ਇਹ ਪੋਰਟਰੇਟ ਫੋਟੋ ਤੁਹਾਨੂੰ ਦਿਖਾ ਦਿੰਨੇ ਆ, ਚੇਤਾ ਭੁੱਲ ਗਿਆ ਦਿਖਾਉਣ ਦਾ।
ਆਹ ਵੀ ਸੋਹਣੀ ਲੱਗਦੀ ਮੈਨੂੰ ਉਹ।
ਆਹ ਵਾਲੀ ਆਈ ਫੋਟੋ ਸੋਹਣੀ।
ਇਹ ਵਾਲੀ, ਹਾਂ, ਇਹ ਵੀ ਬਹੁਤ ਸੋਹਣੀ।
ਹੂੰ, ਬਾਏ ਮੋਢੇ ਤੇ। ਸਹੀ ਗੱਲ। ਇਹ ਇਹ ਆ ਦੇਖੋ।
ਇਹ ਇਹ ਤੇ ਹੁਣ ਜਦੋਂ ਸਾਡੀਆਂ ਫੋਟੋਆਂ ਆਈਆਂ ਫੇਰ ਪਤਾ ਲੱਗਣਾ।
ਹਾਂਜੀ, ਆ ਜਾਓ।
ਚਾ
ਆ ਵੀ ਬੜੀ ਪਿਆਰੀ ਆਈ।
ਹੂੰ।
ਕਿੱਥੇ ਚੱਲੀ ਆ?
ਭੰਗੜਾ ਜਿੰਗਾ ਮੈਂ ਨਹੀਂ।
ਨੱਚਣ ਦੀ, ਨੱਚਣ ਦੀ।
ਜਾਓ ਜਾਓ ਜਾਓ।
ਵੇਖੀ।
ਹਰਗੁਣੇ ਬਾਏ।
ਇਹ ਵਿਆਹ ਦੀਆਂ।
ਦੋ ਦੋ ਹੋ ਗਿਆ। ਇਹ ਤੇ ਪੈਲਸ ਹੀ ਹੋਏ ਹਨਾ।
ਆਹ ਦੇਖੋ। ਹਾਂ, ਇਹ ਪੈਲਸ ਵਿੱਚ ਜਿਹੜੇ ਵਿਆਹ ਵਾਲੇ ਦਿਨ ਇੰਨਾ ਟਾਈਮ ਨਹੀਂ, ਦੋ ਚਾਰ ਫੋਟੋਆਂ ਕਲਿੱਕ ਕੀਤੀਆਂ ਬਸ।
ਹੂੰ ਸਾਡੇ ਸ਼ਗਨ ਵਾਲੇ ਦਿਨ ਵੀ ਦੋ ਕੀ ਹੋਏ ਤੇ ਪ- ਉਹ ਬਰਾਤ ਵਾਲੇ ਦਿਨ ਵੀ।
ਹਾਂ, ਨਹੀਂ, ਸ- ਸ਼ਗਨ ਵਾਲੇ ਦਿਨ ਤੇ ਫਿਰ ਵੀ ਥੋੜੀਆਂ ਫੋਟੋਆਂ ਹੈਗੀਆਂ ਸੀ ਮੇਰੇ ਹਿਸਾਬ ਨਾਲ।
ਸਾਡੀਆਂ ਚਾਰ।
ਡੈਡੀ ਨੇ ਐਨਕ ਆਪਣੀ ਬਣਵਾ ਕੇ ਲੈਂਦੀ, ਆਹ ਸਹੀ ਹੈ ਵੀ।
ਆਹੋ।
ਦੂਜਾ ਜਿਹੜਾ ਫਰੇਮ ਭੈੜਾ ਲੱਗਦਾ ਆਹ, ਨਾਲੇ ਸਾਈਜ਼ ਵੀ ਬਿਲਕੁਲ ਛੋਟਾ, ਠੀਕ ਆ।
ਬਿਲਕੁਲ ਸਾਈਜ਼ ਛੋਟਾ, ਬੜਾ ਵਧੀਆ ਲੱਗਾ।
ਹਾਂ, ਤੇ ਇਹਦੇ ਨਾਲ ਦਾ ਮੇਰੇ ਕੋਲ ਫਰੇਮ ਹੈ ਕਿ ਸਾਈਜ਼ ਛੋਟੇ ਵਾਲਾ ਇਹ।
ਲਵਲੀ, ਤੂੰ ਵੀ ਕਹਿ ਸੋਹਣਾ ਲੱਗਾ।
ਮੈਂ ਕਿਹਾ ਮੰਮੀ ਹੋਣਾਂ ਦੀ ਬਣਾ ਕੇ ਲਿਆਂਦੀ, ਪਾਪਾ ਜੀ ਕਹਿੰਦੇ ਮੈਂ ਵੀ ਬਣਾ ਲਿਆ।
ਨਿਕਾਲੀਆਂ ਦੋਵੇਂ। ਇਹ ਨਹੀਂ, ਕਿੰਨੀ ਪਿਆਰੀ ਲੱਗ ਰਹੀ ਹੈ ਅੱਜ ਦਾ ਨਵਾਂ ਸ਼ੂਟੂ ਪਾ ਕੇ। ਪਜਾਮੀ ਏਦਾਂ ਇਹ ਵੀ ਵਾਈਟ ਪਾਈ ਐ ਇਹਨੇ, ਫਿਰ ਗੰਦੀ ਕਰੀ ਜਾਂਦੀ, ਫਿਰ ਉੱਪਰੋਂ ਉਹਨਾਂ ਨੂੰ ਚੇਂਜ ਕਰਦੀ ਆ। ਆਈ ਆਈ ਨਵਾਂ ਸ਼ੂਟੂ ਕਿੱਥੇ ਆ?
ਉਹ ਆਉਂਦੀ ਕਿੱਥੇ ਪਈ ਉਹ ਚਿੱਠੀ?
ਆਈ ਪੁੱਤ ਤਾਂ ਇੰਨਾ ਪਿਆਰਾ ਲੱਗਣ ਡਿਆ ਨਾ ਅੱਜ। ਅੱਜ ਤੇ ਪੁੱਤ ਮੇਰਾ ਸਿਆਣਾ ਲੱਗਣ ਡਿਆ ਈ। ਸਿੱਧੇ ਖਲੋਵੋ, ਸਿੱਧੇ ਸਿੱਧੇ ਖਲੋਵੋ, ਚਲੋ ਉੱਪਰੋਂ। ਹਾਂ, ਵੈਰੀ ਗੁੱਡ। ਆ ਚੋਲੇ ਕਿੰਨੀ ਪਿਆਰੀ ਸਿਆਣੀ ਕਿੰਨੀ ਲੱਗਣ ਡਈ ਵੇ ਮੰਮੀ। ਇਹ ਵੈ ਉਹ ਤੇਰੀ ਉਹ ਵੈਰੀ ਗੁੱਡ। ਓਏ ਪੁੱਤ, ਖਲੋ ਜੇ, ਸਿੱਧਾ ਸਿੱਧਾ ਖਲੋ। ਚਲੋ ਗਿੱਧਾ ਪਾ ਦੋ ਹੁਣ, ਗਿੱਧਾ ਪਾ ਦੋ। ਆ ਵੈਰੀ ਗੁੱਡ। ਹਰਗੁਣ, ਉੱਠ ਕੇ ਗਿੱਧਾ ਪਾਓ ਫਿਰ। ਉੱਠ ਕੇ, ਉੱਠ ਕੇ, ਉੱਠ ਕੇ, ਐ ਨੂੰ ਵੇਖੋ, ਐ ਨੂੰ। ਵਾਹ, ਗਿੱਧਾ ਪਾ ਦੋ। ਪੁੱਤ ਨੇ ਸੂਟ ਕਿੰਨਾ ਪਿਆਰਾ ਲੱਗਣ ਡਿਆ ਹੁਣ।
ਕਾਕੇ ਨੇ ਛੋਟੂ ਸੋਹਣਾ ਪਾਇਆ, ਛੋਟੂ ਸੋਹਣਾ ਪਾਇਆ, ਕਾਕੇ ਨੇ ਛੋਟੂ ਸੋਹਣਾ ਪਾਇਆ, ਛੋਟੂ ਸੋਹਣਾ।
ਕਿੰਨੀ ਖੁਸ਼ ਹੁੰਦੀ, ਲਾਂਘ ਲਾਂਘ ਭਰਦੀ ਨਾ ਤਾਂ ਬਹੁਤ ਖੁਸ਼ ਹੁੰਦੀ। ਕੀ ਜਾਓ, ਜਾਓ ਦਾਦੀ ਕੋ, ਦਾਦੀ ਕੀ ਜਾਓ, ਜਾਓ ਜਾਓ ਜਾਓ। ਕਿੰਨੀ ਖੁਸ਼ ਵੇ, ਖੁਸ਼ ਵੇ ਕਿੰਨੀ ਹੁੰਦੀ। ਚਲੋ ਜਾਓ ਜਾਓ, ਦਾਦੀ ਕੀ ਜਾਓ, ਦਾਦੀ ਕੋ, ਦਾਦੀ ਕੋ। ਉਹਦੇ ਪੈਰ ਚੜ ਗਿਆ ਨਾ, ਉਹਦੇ ਧਾਗਾ ਮੇੜਿਆ ਕੱਢਿਓ, ਉਹਦੇ ਪੈਰ 'ਚ ਧਾਗਾ ਅੜਿਆ ਜੀ। ਚੱਲ ਚਲੋ ਹੁਣ, ਚਲੋ ਚਲੋ ਜਾ ਦਾਦੀ ਕੋ ਜਾਓ ਜਾਓ ਜਾਓ। ਚੱਲ ਗਿਆ ਜੀ। ਬਹੁਤ ਸੋਹਣੀ ਲੱਗਣ ਦੀ ਅੱਜ ਤੇ ਪੁੱਤ। ਜਾਓ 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 ਜਾਓ। ਉੱਥੋਂ ਬਾਜੀ ਪੈ ਜਾਂਦੀ ਪੁੱਤ ਦੀ।
ਉਹ ਤੇਰੀ ਇਹਨੂੰ ਨਾ ਹਾਜੀ ਕਿਤੇ ਭੱਜੀ ਫਿਰਦੀ ਹੁਣ। ਆਹੋ,
ਡਰ ਹੀ ਲੱਗਦਾ ਰਾਤ ਨੂੰ।
ਡਰ ਲੱਗਦਾ ਮੰਜੇ ਤੋਂ ਡਿੱਗ ਨਾ ਪਏ ਕਿ। ਚਲੋ, ਉਹ ਭਰਾਵਾ ਮੇਰੇ ਕੋਲ ਆ ਚੱਲੀ ਤੁਰ ਕੇ ਮੇਰੇ ਕੋਲ ਮੇਰੇ ਕੋਲ ਆ ਜਾ। ਚਲੋ ਉੱਠੋ। ਹਾਂਜੀ ਹਾਂਜੀ।
ਸਟੈਂਡਰਡ ਸਾਈਜ਼, ਸਟੈਂਡਰਡ ਸਾਈਜ਼ ਨਹੀਂ,
ਹੈ ਦਹੀਂ ਦਾ ਇਹ ਇਹ ਲੱਡੂ। ਉੱਠ ਗਈ, ਮੈਨੂੰ ਲੱਗਾ ਸੁੱਤੀ।
ਸਟੈਂਡਰਡ ਸਾਈਜ਼ ਦਾ ਦੇ ਨਹੀਂ।
ਅੱਜ ਸਾਡੇ ਬਣੀਆਂ ਹੋਈਆਂ ਭਿੰਡੀਆਂ ਤੇ ਇਹ ਕਾਫੀ ਚਿਰਾਂ ਬਾਅਦ ਬਣੀਆਂ ਮੇਰੇ ਹਿਸਾਬ ਨਾਲ, ਹਨਾ ਸੰਦੀਪ?
ਹੂੰ।
ਬੜੇ ਚਿਰਾਂ ਬਾਅਦ ਬਣਾਈਆਂ ਨਾ।
ਬੜੇ ਹੈ ਤੇ ਗਰਮੀਆਂ ਵਾਲੀਆਂ ਵਾ ਤੇ।
ਹੂੰ, ਗਰਮੀਆਂ ਦੇ ਵਿੱਚ ਵੀ ਕਿੱਥੇ ਇੱਕ ਅੱਧੀ ਵਾਰੀ ਕਿਤੇ ਬਣਾਈਆਂ ਹਨਾ।
ਹੂੰ।
ਆਪਾਂ ਦੇਖ ਰਹੇ ਹਾਂ ਅਰਦਾਸ ਮੂਵੀ। ਰੋਟੀ ਖਾ ਲਈ ਆ, ਲੰਮੇ ਪੈ ਗਏ। ਕਹਿੰਦੇ ਰੋਟੀ ਖਾ ਕੇ ਲੰਮੇ ਨਹੀਂ ਪੈਣਾ ਚਾਹੀਦਾ ਵੈਸੇ, ਪਰ ਮੈਂ ਪੈ ਗਿਆ ਪਈ ਅੱਜ।
ਹੂੰ। ਹਰਗੁਣ, ਹਰਗੁਣ, ਡਰਾ ਦੇ, ਡਰਾ ਦੇ, ਬਿੱਲੀ ਆ ਗਈ।
ਕਿੰਨੀ ਔਖੀ ਹੋਣ ਦੀ ਫੋਨ ਵੇਖਣ ਲਈ। ਰਾਤੋਂ ਕਾ ਬਿੱਲੀ ਆ ਗਈ।
ਆਈ ਦਾਦੀ ਕਿੱਥੇ ਆ?
ਆਈ
ਆਈ ਦਾਦੀ ਕਿ ਕਿਹੜੀ ਦਾਦੀ ਕਿ ਕਿੱਥੇ ਹੈ?
ਆਈ ਆਈ।
ਆਈ ਆਈ ਲੈ ਲਾ, ਆਈ ਲੈ ਲਾ ਦਾਦੀ ਦੀ। ਆ ਆ
ਹਮ ਹਮ ਜੱਫੀ ਪਾਉਣੀ ਨੇ ਤੂੰ ਸਿਖਾਈ ਹੈ?
ਆਹੋ, ਮੈਂ ਸਿਖਾਈ।
ਬੜੀ ਸੋਹਣੀ ਜੱਫੀ ਪਾਉਂਦੀ ਹੁਣ।
ਬੜਾ ਸੋਹਣਾ ਪਾਉਂਦੀ ਜੱਫੀ।
ਹਾਂ ਹੂੰ
ਮੈਂ ਨਹੀਂ ਪਹਿਲਾਂ ਜੱਫੀ ਪਾ, ਫਿਰ ਬਾਹਰ ਖੜਨਾ ਤੈਨੂੰ।
ਹਾਂ, ਆਈ ਉਹ ਖਲੋ, ਹੱਥ ਛੱਡ ਕੇ ਖਲੋਤੀ।
ਭੁੰਜੀਆਂ ਸੁੱਟਦੀ ਪੁੱਤ।
ਇਹਨੂੰ ਪੁੱਛ ਵੀ ਤੇਰੇ ਕੰਨ ਕਿੱਥੇ, ਪੁੱਛ।
ਕ- ਕੰਨ ਕਿੱਥੇ ਤੇਰੇ ਕੰਨ?
ਇਹ ਕੰਨ ਪੁੱਛ,
ਉਂਗਲ ਲਾਤੀ ਕੰਨਾਂ ਨੂੰ।
ਆਹੋ, ਲਾਈ ਅੱਗੇ ਇੱਕ ਦਿਨ।
ਕੰਨ ਕਿੱਥੇ ਤੇਰੇ ਕੰਨ?
ਪੈਰ ਕਿੱਥੇ, ਪੈਰ?
ਓ ਪੈਰ ਕਿੱਥੇ ਤੇਰੇ ਪੈਰ?
ਆਈ, ਹੁਣ ਸਭ ਪਤਾ ਇਹਨੂੰ ਬਾਹਾਂ ਕਿੱਥੇ ਆ, ਉਹ ਵੀ ਪਤਾ ਆ।
ਓਏ,
ਅੱਖਾਂ, ਅੱਖਾਂ ਵਿੱਚ ਪੁੱਛ।
ਹਰਗੁਣ,
ਤੇਰੀ ਅੱਖਾਂ ਕਿੱਥੇ ਆ?
ਇਹਨੇ ਐ ਤੇ ਮੁੱਕਣ
ਉਹ ਦੱਸਣ ਦੀ ਅੱਖਾਂ ਕੁੜੀਆਂ ਵੱਟ।
ਹਰਗੁਣ, ਹਰਗੁਣ ਪੁੱਤਰ, ਅੱਖਾਂ ਕਿੱਥੇ ਅੱਖਾਂ?
ਹਰਗੁਣ ਦਾ ਪਾਪਾ ਵਜਾ
ਅੱਖਾਂ ਕਿੱਥੇ ਝਮਕਦੇ ਆ?
ਹਰਗੁਣ, ਬਿੱਲੀ ਆ ਗਈ, ਬਿੱਲੀ ਆ ਗਈ, ਡਰਾ ਦੇ,
ਨੱਕ ਪੁੱਛ, ਨੱਕ ਪੁੱਛ।
ਨੱਕ।
ਡਰਾ ਦੇ।
ਹਰਗੁਣ, ਨੱਕ ਕਿੱਥੇ ਤੇਰਾ? ਨੱਕ, ਨੱਕ। ਆਏ ਹੋ, ਨੱਕ ਵੀ ਸਾਰਾ ਹੁਣ ਸਭ ਪਤਾ ਲੱਗ ਗਿਆ ਇਹਨੂੰ।
ਕੰਨ ਕਿੱਥੇ ਤੇਰੇ ਕੰਨ?
ਆਹੋ, ਇਹਨੂੰ ਪਤਾ ਨਹੀਂ ਇਹ ਥੋੜੇ। ਅੱਜ ਪਹਿਲੇ ਦਿਨ ਮੈਂ ਪੁੱਛਿਆ ਅੱਜ ਕੰਨ
ਹੂੰ।
ਕੰਨ ਕਿੱਥੇ ਕੰਨ?
ਨੱਕ ਤੇ ਆ- ਦੱਸਣ ਦੇ।
ਹੂੰ, ਕੰਨਾਂ ਇਹ ਉਂਗਲ ਮਾਰਦੀ ਫਿਰ।
ਅਸੀਂ ਕਿਹੜਾ ਨਾਂ ਕਦੇ ਸਿਖਾਇਆ ਹੀ ਇਹਨਾਂ ਕੋਲ।
ਹਰਗੁਣ, ਜੂੜੀ ਕਿੱਥੇ ਬੋਦੀ?
ਬੋਦੀ ਕਿੱਥੇ ਤੇਰੀ? ਹੱਥ ਕਿੱਥੇ ਤੇਰੇ ਹੱਥ?
ਸਿਰ ਤੇ ਦੱਸਦੀ। ਸੇਕਣੇ ਥੋੜੀ ਹੱਥ, ਹੱਥ ਥੋੜੀ ਸੇਕੀ ਦੇ ਹੁਣ। ਅੱਗੇ ਇੱਕ ਦੀਦੀ ਕਹਿੰਦੀ ਕਹਿੰਦੀ ਹਰਗੁਣ ਨੂੰ ਜ਼ਿਆਦਾ ਤੋਂ ਜ਼ਿਆਦਾ ਵਿਖਾਇਆ ਕਰੋ ਵਲੌਗ ਦੇ ਵਿੱਚ, ਮਜ਼ਾ ਆਉਂਦਾ। ਓਏ ਉਹ ਡਿੱਗ ਗਿਆ ਈ ਪੁੱਤ।
ਓਏ, ਆ ਜਾ।
ਕੋਨੇ ਕੋਨੇ ਹਾਈ ਹੋਈ। ਬਿੱਲੀ ਆ ਗਈ।
ਅੱਜ ਇਹ ਕੀ ਪਤਲੀ ਜੀ ਬਣੀ ਸੂਟ ਪਾ ਕੇ।
ਹਮ,
ਬਿੱਲੀ ਆ ਗਈ, ਬਿੱਲੀ, ਬਿੱਲੀ ਆ ਗਈ ਆ।
ਹਰਗੁਣ ਸੂਟ।